ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਤੇ ਅੱਜ ਗੱਲ ਕਰਦੇ ਹਾਂ ਆਪਾਂ ਬਾਰਿਸ਼ ਬਾਰੇ, ਕਿਉਂਕਿ ਪਿਛਲੇ ਪੈਂਤੀ ਚਾਲੀ ਘੰਟਿਆਂ ਤੋਂ ਲਗਾਤਾਰ ਪੰਜਾਬ ਦੇ ਮਾਲਵਾ ਖੇਤਰ ਵਿੱਚ ਬਾਰਿਸ਼ ਹੋ ਰਹੀ ਹੈ। ਔਰ ਉਹ ਬਾਰਿਸ਼ ਵੀ ਐਂ ਹੋ ਰਹੀ ਹੈ, ਕੱਲ੍ਹ ਤਾਂ ਚੌਵੀ ਤਰੀਕ ਨੂੰ ਤਾਂ ਥੋੜ੍ਹੀ ਜਿਹੀ ਮਤਲਬ ਕਿ ਠੀਕ ਠਾਕ ਸੀ, ਅਤੇ ਪਰ ਪੱਚੀ ਤਰੀਕ ਦੀ ਸਵੇਰ ਹੁੰਦਿਆਂ ਹੀ ਉਹਨੇ ਪੂਰੀ ਸਪੀਡ ਨਾਲ ਸ਼ੁਰੂ ਹੋਈ ਹੈ। ਤਕਰੀਬਨ ਕੋਈ ਪੰਜ ਚਾਰ ਮਿੰਟ ਵਿੱਚ ਦੀ ਹੋਇਆ ਅਤੇ ਹਵਾ ਵੀ ਚੱਲਦੀ ਹੈ, ਕਦੇ ਹਵਾ ਰੁਕ ਜਾਂਦੀ ਹੈ ਅਤੇ ਸੜਕਾਂ 'ਤੇ ਪਾਣੀ ਬਹੁਤ ਖੜ੍ਹਦਾ ਹੈ। ਹੁਣ ਸਥਿਤੀ ਜੇ ਐਂ ਰਿਹਾ, ਉਹ ਕਹਿੰਦੇ ਮੌਸਮ ਵਿਭਾਗ ਵੀ ਇਹ ਹੋਰ ਅੱਗੇ ਇੱਕ ਦਿਨ ਦਾ ਹੈਗਾ, ਤਿੰਨ ਦਿਨਾਂ ਦਾ ਦੱਸਿਆ ਸੀ, ਐਤਵਾਰ, ਸੋਮਵਾਰ ਅਤੇ ਮੰਗਲਵਾਰ ਦਾ। ਅਤੇ ਜੇ ਇਹ ਕੱਲ੍ਹ ਤੱਕ ਰਿਹਾ ਤਾਂ ਸਥਿਤੀ ਹੜ੍ਹਾਂ ਵਰਗੀ ਹੋ ਜਾਏਗੀ। ਹੜ੍ਹਾਂ ਵਰਗੀ ਸਥਿਤੀ ਹੋਣ ਦੇ ਵਿੱਚ ਸਾਰਿਆਂ ਤੋਂ ਵੱਡਾ ਰੋਲ ਸਾਡਾ ਆਦਮੀਆਂ ਦਾ ਹੀ ਹੈ। ਉਹ ਕਿਵੇਂ ਹੈ? ਉਹ ਐਂ ਹੈ ਵੀ ਅਸੀਂ ਆਪਣੇ ਘਰ ਵਿਹੜੇ ਪੱਕੇ ਕਰ ਲਏ, ਰਾਹ ਸੜਕਾਂ ਸਭ ਕੁਛ ਪੱਕੇ ਕਰਤੇ, ਖਾਲੇ ਪੱਕੇ ਕਰਤੇ, ਠੀਕ ਹੈ ਜੀ। ਅਤੇ ਜਿੱਥੇ ਰਹਿੰਦੇ ਖੂੰਹਦੇ ਪਾਈਪਾਂ ਪਾ ਤੀਆਂ ਅਤੇ ਉੱਤੇ ਝੋਨੇ ਲਾ ਤੇ। ਹੁਣ ਝੋਨਾ ਲੱਗਿਆ ਜਿਹੜਾ, ਉਹ ਝੋਨਾ ਲੇਅਰ ਬਣਾ ਲੈਂਦਾ, ਉਹ ਥੱਲੇ ਪਾਣੀ ਤਾਂ ਜਾਣ ਨਹੀਂ ਦਿੰਦਾ, ਠੀਕ ਹੈ। ਕੋਈ ਮੂਲੋਂ ਵੱਧ ਜਦੋਂ ਪਾਣੀ ਪੈ ਜਾਏ, ਥੋੜ੍ਹਾ ਮੋਟਾ ਭਾਵੇਂ ਥੱਲੇ ਜਾਵੇ। ਚਲੋ ਠੀਕ ਹੈ, ਇਹ ਫਸਲ ਵੀ ਜ਼ਰੂਰੀ ਹੈ ਜਦੋਂ ਸਾਡਾ ਹੋਰ ਕੋਈ ਸਾਧਨ ਨਹੀਂ ਹੈ, ਪਰ ਉਹਦੇ ਨਾਲ ਨਾਲ ਕੁਛ ਸਾਵਧਾਨੀਆਂ ਵੀ ਸਾਨੂੰ ਵਰਤਣੀਆਂ ਜ਼ਰੂਰੀ ਹੈ। ਹੁਣ ਅਸੀਂ ਮੋਟਰ ਚਲਾ ਕੇ ਪਾਣੀ ਕੱਢੀ ਜਾਂਦੇ ਹਾਂ, ਨਿਕਲੀ ਜਾਂਦਾ, ਠੀਕ ਹੈ, ਅਸੀਂ ਲਾਈ ਜਾਂਦੇ ਹਾਂ, ਸਰਕਾਰਾਂ 'ਤੇ ਵੀ ਖੁਸ਼ ਹੋਈ ਜਾਂਦੇ ਹਾਂ ਵੀ ਉਹਨੇ ਅੱਠ ਘੰਟੇ ਦਿੱਤੀ ਹੋਈ, ਉਹਨੇ ਬਾਰਾਂ ਘੰਟੇ, ਚਲੋ ਵਧੀਆ, ਉਹ ਵੀ ਆਪਾਂ ਗੱਲਾਂ ਛੱਡੋ। ਪਰ ਅਸੀਂ ਉਹਦੇ 'ਚ ਕੀ ਰੋਲ ਆ ਸਾਡਾ? ਸਾਡਾ ਰੋਲ ਆ ਵੀ ਚਲੋ ਸਰਦਾ ਨਹੀਂ, ਝੋਨਾ ਵੀ ਲਾ ਲਿਆ, ਘਰ ਵੀ ਪੱਕਾ ਕਰ ਲਿਆ, ਸੜਕ ਰਾਹ ਵੀ ਪੱਕੇ ਕਰ ਲਏ। ਪਰ ਹੁਣ ਉਹਦੇ ਵਿੱਚ ਇੱਕ ਕੀ ਹੈ, ਜਿਵੇਂ ਹੁਣ ਸਥਿਤੀ ਹੈ, ਠੀਕ ਹੈ, ਜੇ ਇੱਕ ਦਿਨ ਮੀਂਹ ਹੋਰ ਪੈ ਗਿਆ ਤਾਂ ਸਾਰਾ ਕੁਛ ਓਵਰਫਲੋ ਹੋਊਗਾ। ਉਹਨੂੰ ਕੰਟਰੋਲ ਕਰਨ ਦੇ ਬਹੁਤ ਸੌਖੇ ਸਾਧਨ ਹੈ, ਬਹੁਤ ਸਾਰੇ ਥਾਵਾਂ 'ਤੇ ਮੈਂ ਦੇਖੇ ਵੀ ਆ, ਉਹ ਲੋਕਾਂ ਨੇ ਬੋਰ ਕੀਤੇ ਹੋਏ ਨੇ, ਕਿਸੇ ਨੇ ਬਾਰਾਂ ਇੰਚੀ ਕੀਤਾ ਹੋਇਆ, ਕਈਆਂ ਨੇ ਤਾਂ ਖੂਹੀ ਟਾਈਪ ਬਣਾਏ ਹੋਏ ਨੇ, ਮਤਲਬ ਕਿ ਉਹ ਜਿਵੇਂ ਪੁਰਾਣੇ ਸਮੇਂ 'ਚ ਗਰਕੀ ਵਾਲੀ ਲੈਟਰੀਨ ਨਹੀਂ ਪੱਟਦੇ ਹੁੰਦੇ ਸੀ, ਉਵੇਂ ਪੱਟ ਕੇ ਮੰਨ ਕੇ ਉਹਨਾਂ ਨੂੰ ਸੌ ਡੇਢ ਸੌ ਫੁੱਟ ਪੱਟ ਕੇ ਅਤੇ ਉਹਦੇ ਸਾਈਡ 'ਤੇ ਪੁਲੀਆਂ ਪਾ ਪਾ ਕੇ ਪੱਕਾ ਕਰਕੇ ਅਤੇ ਉਹਦੇ ਸਾਈਡ 'ਤੇ ਸਰੀਏ ਦਾ ਜਾਲ ਅਤੇ ਪੱਥਰ ਪੁੱਥਰ ਪਾ ਕੇ ਉਹਨੂੰ ਕੀਤਾ ਵੀ ਜਿਹੜਾ ਵਾਧੂ ਪਾਣੀ ਉਹਦੇ ਵਿੱਚ ਜਾਈ ਜਾਵੇ ਅਤੇ ਧਰਤੀ ਚਲਿਆ ਜਾਵੇ, ਧਰਤੀ 'ਚ ਉਹ ਰੀਚਾਰਜ ਹੋ ਜਾਊਗਾ। ਮੇਰੇ ਯਾਦ ਆ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਫਲੱਡ ਆਇਆ, ਅੱਸੂ ਦਾ ਮਹੀਨਾ ਸੀ ਉਦੋਂ ਉਹ, ਅਤੇ ਉਦੋਂ ਮੇਰੇ ਯਾਦ ਹੈ, ਉਦੋਂ ਬੋਰ ਜਾਣੀ ਕਿ ਉੱਤੇ ਹੁੰਦੇ ਸੀ, ਇੰਨੇ ਡੂੰਘੇ ਨਹੀਂ ਸੀ ਹੁੰਦੇ। ਅਤੇ ਉਦੋਂ ਪੱਤੇ ਚੱਕੇ, ਪੱਤੇ ਮਤਲਬ ਕਿ ਹੁਣ ਬਹੁਤਿਆਂ ਨੂੰ ਤਾਂ ਪੱਤੇ ਨਹੀਂ ਪਤਾ ਹੋਣਾ ਨਵਾਂ ਜਨਰੇਸ਼ਨ ਨੂੰ ਕੀ ਹੁੰਦਾ। ਇੱਕ ਫਲੈਕਸ ਵਾਲ ਹੁੰਦਾ ਸੀ, ਪੱਖੇ ਤੋਂ ਥੱਲੇ ਲੱਗਿਆ ਵਾ, ਜਿਹੜਾ ਪੱਖਾ ਜਾਂ ਮੋਨੋਬਲਾਕ ਮੋਟਰ ਹੁੰਦੀ ਸੀ ਉਹਦੇ ਥੱਲੇ, ਉਹਦੇ ਵਿੱਚ ਇੱਕ ਪ ਪ ਪੱਤਾ ਹੁੰਦਾ ਸੀ। ਪੱਤਾ ਐਂ ਕਰਕੇ ਜਿਵੇਂ ਵਾਲ ਦਾ ਕੰਮ ਕਰਦਾ ਹੁੰਦਾ ਸੀ, ਉਹਨੂੰ ਪੱਤਾ ਕਹਿੰਦੇ ਸੀ। ਆਮ ਵਾਲ ਐਂ ਕਰਕੇ ਉੱਤੇ ਲੱਗ ਜਾਂਦਾ ਸੀ, ਬੈਂਡ ਭਰ ਕੇ ਪਾਣੀ ਦਾ ਖੜ੍ਹ ਜਾਂਦਾ, ਥੱਲੇ ਨਹੀਂ ਜਾਂਦਾ। ਜਦੋਂ ਮੋਟਰ ਜਾਂ ਪੱਖਾ ਚਲਾਉਂਗੇ ਉਹ ਪਾਣੀ ਚੱਕ ਲੈਂਦਾ ਸੀ ਸੌਖਾ। ਅਤੇ ਉਹ ਚੱਕੇ ਅਤੇ ਧਰਤੀ 'ਚ ਪਾਣੀ ਗਿਆ, ਤਾਂ ਕਰਕੇ ਬਹੁਤ ਫਰਕ ਪਿਆ। ਖੈਰ ਉਦੋਂ ਨਰਮੇ ਵੀ ਬਹੁਤ ਹੁੰਦੇ ਸੀ। ਨਰਮੇ ਵਾਲਾ ਵਾਹਣ ਆ ਜਿਹੜਾ ਉਹ ਹਮੇਸ਼ਾ ਪਾਣੀ ਨੂੰ ਖਿੱਚੂਗਾ, ਝੋਨੇ ਵਾਲਾ ਪਾਣੀ ਨਹੀਂ ਖਿੱਚਦਾ, ਝੋਨੇ ਵਾਲਿਆਂ ਤਾਂ ਉੱਤੇ ਖੜ੍ਹਾਉਣਾ। ਹੁਣ ਜਿਹੜੀ ਅਸਲੀ ਗੱਲ ਆਪਾਂ ਉਹਦੇ 'ਤੇ ਆਈਏ ਮੁੱਦੇ 'ਤੇ, ਵੀ ਅਸੀਂ ਇਸ ਪਾਣੀ ਤੋਂ ਕੰਮ ਵੀ ਲੈਣਾ ਅਤੇ ਆਪਦਾ ਨੁਕਸਾਨ ਹੋਣੋਂ ਵੀ ਬਚਾਉਣਾ, ਉਹ ਮਸਲਾ ਮੇਨ। ਉਹ ਮਸਲਾ ਇਹ ਹੈ ਵੀ ਤੁਸੀਂ ਹਰ ਪੰਜ ਦਸ ਕਿੱਲਿਆਂ ਮਗਰ ਇੱਕ ਉਹ ਬੋਰ ਕੀਤਾ ਜਾਵੇ, ਜਿਹਨੂੰ ਥੋੜ੍ਹਾ ਜਿਹਾ ਉਹਦੇ 'ਤੇ ਖਰਚਾ ਜ਼ਰੂਰ ਆਊਗਾ, ਮੇਨਟੇਨੈਂਸ ਕੀਤਾ ਜਾਵੇ, ਪੱਕਾ ਪੁੱਕਾ ਟੋਆ ਬਣਾ ਕੇ ਸਾਈਡ 'ਤੇ ਉਹਦੇ ਵਿੱਚ ਬਜਰੀ ਬੁਜਰੀ ਭਰ ਕੇ, ਜਾਲੀ ਜੂਲੀ ਲਾ ਕੇ, ਵੀ ਕੋਈ ਹੋਰ ਚੀਜ਼ ਨਾ ਜਾਵੇ, ਸਿਰਫ ਪਾਣੀ ਜਾਵੇ ਵਿੱਚ। ਜਿਵੇਂ ਵਾਟਰ ਬਾਕਸ ਵਾਲੇ ਫਿਲਟਰ ਕਰਦੇ ਆ ਪਾਣੀ ਨੂੰ ਲੰਘਾ ਕੇ, ਉਵੇਂ ਹੋਵੇ ਅਤੇ ਉਹ ਸਾਫ਼ ਹੋ ਕੇ ਪਾਣੀ ਥੱਲੇ ਚਲੇ ਜਾਵੇ। ਔਰ ਇੱਕ ਚੀਜ਼ ਹੋਰ ਵੀ ਦੇਖਿਓ, ਉਹਨੂੰ ਜੇ ਤੁਸੀਂ ਇੱਕ ਸਾਲ ਉਹਦੇ ਵਿੱਚ ਲਾ ਲਿਆ, ਜਿਵੇਂ ਕੱਸੀ ਦਾ ਵਾਧੂ ਪਾਣੀ ਹੈ, ਉਹ ਵੀ ਉਹਦੇ ਵਿੱਚ ਛੱਡ ਦਿਓ, ਜਾਈ ਜਾਊਗਾ। ਔਰ ਉਹਦੇ ਤੁਸੀਂ ਮੰਨ ਕੇ ਚੱਲਿਓ ਵੀ ਪੰਜਾਹ ਮੀਟਰ ਦੇ ਸੌ ਮੀਟਰ ਦੇ ਦਾਇਰੇ 'ਚ ਦੇਖਿਓ ਪਾਣੀ ਦਾ ਲੈਵਲ ਉੱਚਾ ਹੋਊਗਾ। ਮੈਂ ਇੱਕ ਵੀਡੀਓ ਦੇਖੀ ਸੀ ਕਈ ਸਾਲ ਪਹਿਲਾਂ, ਕਿਸੇ ਉਹ ਬਾਈ ਨੇ ਬਣਾਈ ਵੀ ਸੀ, ਉਹਨੇ ਦਿਖਾਇਆ ਸੀ, ਪੂਰੇ ਟਰੀਟਮੈਂਟ ਕੀਤੀ ਹੋਈ ਸੀ। ਅਤੇ ਜੇ ਅਸੀਂ ਉਹ ਬਣਾ ਲਈਏ, ਨਾਲੇ ਤਾਂ ਆਹ ਹੜ੍ਹ ਵਰਗੀ ਸਥਿਤੀ ਤੋਂ ਬਚ ਸਕਦੇ ਹਾਂ ਅਸੀਂ, ਠੀਕ ਹੈ, ਨਾਲੇ ਥੱਲੇ ਵਾਲਾ ਪਾਣੀ ਲੈਵਲ ਵੱਧ ਸਕਦਾ। ਹਰ ਕੋਈ ਮਤਲਬ ਕਿ ਦਸ ਪੰਦਰਾਂ ਕਿੱਲਿਆਂ ਮਗਰ ਜਿੱਥੇ ਮੋਟਰ ਲੱਗੀ ਹੈ, ਮੋਟਰ ਤੋਂ ਕੋਈ ਦਸ ਵੀਹ ਫੁੱਟ ਦੇ ਦਾਇਰੇ ਦੇ ਵਿੱਚ ਕਿਤੇ ਬਣਾਇਆ ਜਾਵੇ ਉਹ ਖੂਹ। ਅਤੇ ਨਾਲੇ ਜਿਵੇਂ ਹੁਣ ਆਪਣੇ ਸੂਏ ਦਾ ਪਾਣੀ ਹੈ, ਮੋਘਾ ਬੰਦ ਕਰਨ ਜਾਣਾ, ਮੋਘਾ ਬੰਦ ਕਰਨ ਜਾਣ ਦੀ ਲੋੜ ਨਹੀਂ, ਚੁੱਪ ਕਰਕੇ ਤੁਸੀਂ ਉਹਦੇ 'ਚ ਛੱਡ ਦਿਓ, ਉਹਦੇ ਛੱਡ ਦਿਓ, ਧਰਤੀ 'ਚ ਪਾਣੀ ਜਾਈ ਜਾਊਗਾ। ਉਹ ਰੀਚਾਰਜ ਜਿਵੇਂ ਆਪਾਂ ਜਿਵੇਂ ਮੰਨ ਲਓ ਫੋਨ ਦੀ ਬੈਟਰੀ ਰੀਚਾਰਜ ਕਰਦੇ ਹਾਂ, ਉਹੀ ਸਿਸਟਮ ਹੋ ਜਾਊਗਾ ਪਾਣੀ ਦਾ। ਜੇ ਧਰਤੀ 'ਚ ਥੱਲੇ ਤੱਕ ਪਾਣੀ ਜਾਊਗਾ ਤਾਂ ਪਾਣੀ ਦਾ ਫਲੋ ਵੀ ਵਧੂਗਾ, ਨੇੜੇ ਤੇੜੇ ਦੇ ਏਰੀਏ 'ਚ ਨਾ ਵਧੂਗਾ। ਉਹ ਜਿਹੜੀ ਮੈਂ ਤੁਹਾਨੂੰ ਦੱਸਦਾ ਵੀ ਉਹ ਜਿਹੜੇ ਬਾਈ ਜੀ ਦੀ ਮੈਂ ਦੇਖੀ ਸੀ, ਉਹਨੇ ਮੈਨੂੰ ਕਿਹਾ, ਮੈਂ ਸੁਣਿਆ ਸੀ ਉਹਦਾ, ਉਹ ਕਹਿੰਦਾ ਸੀ ਵੀ ਮੇਰੇ ਮੰਨ ਕੇ ਚੱਲੋ ਵੀ ਪੰਜਾਹ ਮੀਟਰ ਦੇ ਦਾਇਰੇ 'ਚ ਜਿੰਨੀਆਂ ਮੋਟਰਾਂ ਅਤੇ ਉਹਨਾਂ ਦਾ ਪਾਣੀ ਲੈਵਲ ਦੂਜੀਆਂ ਨਾਲੋਂ ਉੱਚਾ ਹੈ। ਹੁਣ ਅਸੀਂ ਇੱਥੇ ਇਹੀ ਚੀਜ਼ਾਂ ਕਰਨੀਆਂ ਹੁੰਦੀਆਂ, ਪਰ ਅਸੀਂ ਕੀ ਹੈ ਵੀ ਹਰ ਇੱਕ ਬੰਦਾ ਇਹੀ ਚਾਹੁੰਦਾ ਵੀ ਮੈਨੂੰ ਕਮਾਈ ਜ਼ਿਆਦਾ ਹੋ ਜੇ, ਮੈਨੂੰ ਖਰਚਾ ਨਾ ਕਰਨਾ ਪਵੇ। ਹੁਣ ਤੁਸੀਂ ਮੰਨ ਕੇ ਚੱਲੋ, ਜੇ ਚਲੋ ਵਾਹਿਗੁਰੂ ਕਿਰਪਾ ਕਰਨ, ਜੇ ਕੋਈ ਉਹੋ ਜਿਹੀ ਸਥਿਤੀ ਪੈਦਾ ਹੁੰਦੀ ਹੈ, ਕਿੱਲੇ ਮਗਰ ਕਿੰਨੇ ਦਾ ਨੁਕਸਾਨ ਹੁੰਦਾ ਇਹ ਸੋਚ ਲਓ ਤੁਸੀਂ, ਠੀਕ ਹੈ, ਕਿੱਲੇ ਮਗਰ ਕਿੰਨੇ ਦਾ। ਜਿਹਦੇ ਕੋਲ ਵੀਹ ਕਿੱਲੇ ਹੈ ਨਾ, ਉਹਦੇ ਵਾਸਤੇ ਤਾਂ ਬਹੁਤ ਜ਼ਰੂਰੀ ਚੀਜ਼ ਹੈ। ਹਜ਼ਾਰ ਰੁਪਈਆ ਕਿੱਲੇ ਦਾ ਵੀ ਇੱਕ ਸਾਲ ਦਾ ਨਹੀਂ ਬਣਨਾ ਉਹਦਾ, ਠੀਕ ਹੈ। ਮੈਨੂੰ ਲੱਗਦਾ ਵੀ ਪੰਜਾਹ ਕੁ ਹਜ਼ਾਰ 'ਚੋਂ ਸਾਰਾ ਕੰਮ ਫਾਈਨਲ ਹੋ ਜਾਊਗਾ, ਜੇ ਵਧੀਆ ਵਾਲਾ ਵੀ ਕਰਾਉਣਾ ਡੂੰਘਾ ਕਰਕੇ, ਠੀਕ ਹੈ। ਪਰ ਜਦੋਂ ਕੀ ਹੈ, ਜਦੋਂ ਨੁਕਸਾਨ ਹੋ ਜਾਂਦਾ ਉਦੋਂ ਅਸੀਂ ਸੋਚੀ ਪੈ ਜਾਂਦੇ ਹਾਂ। ਹੁਣ ਕੀ ਹੈ ਵੀ ਇੱਕ ਚੀਜ਼ ਹੋਰ ਹੈ, ਪੁਰਾਣੇ ਸਮੇਂ ਜਦੋਂ ਅਸੀਂ ਛੋਟੇ ਹੁੰਦੇ ਸੀ, ਜਿੰਨੀਆਂ ਵੀ ਸੜਕਾਂ ਸੀ, ਸੜਕਾਂ ਦੇ ਥੱਲੇ ਦੀ ਕਰੋਸਿੰਗ ਪੁਲੀਆਂ ਪਾਈਆਂ ਹੁੰਦੀਆਂ ਸੀ। ਅਤੇ ਮੈਨੇ ਮੇਰੇ ਹਿਸਾਬ ਨਾਲ ਹੁਣ ਵੀ ਉਹ ਦਸ ਪਰਸੈਂਟ ਵੀ ਨਹੀਂ ਰਹੀਆਂ ਹੋਣੀਆਂ। ਕ੍ਰੋਸਿੰਗ ਪੁਲੀਆਂ ਬੰਦ ਕਰਤੀਆਂ, ਕਿਸੇ ਨੇ ਕੁਛ ਸਿੱਟਤਾ, ਕੋਈ ਕੂੜਾ ਸਿੱਟ ਗਿਆ ਸੜਕ ਦੇ ਕਿਨਾਰੇ, ਕੋਈ ਕੁਛ ਕਰ ਗਿਆ, ਇਹਨਾਂ ਨਾਲ ਉਹ ਬੰਦ ਹੋ ਗਈਆਂ, ਬੰਦ ਹੋ ਗਿਆ। ਹੁਣ ਪਾਣੀ ਜਿੱਧਰਲਾ ਜਿੱਧਰ ਖੜ੍ਹਾ ਅੱਗੇ ਕੀ ਹੁੰਦਾ ਸੀ ਵੀ ਜਿੱਧਰ ਨੂੰ ਨੀਵਾਂ ਉੱਧਰ ਨੂੰ ਵਹਾਅ ਚਲਿਆ ਜਾਂਦਾ ਸੀ, ਪਾਣੀ ਥੋੜ੍ਹਾ ਜਿਹਾ ਸੈੱਟ ਰਹਿੰਦਾ ਸੀ, ਅਤੇ ਉਹ ਸਾਰੀਆਂ ਬੰਦ ਕਰਤੀਆਂ, ਬੰਦ ਕਰਤੀਆਂ ਜਿਹੜੀਆਂ ਕਿ ਮੈਂ ਆਪਦੇ ਅੱਖੀਂ ਦੇਖੀਆਂ। ਬਾਜਾਖਾਨਾ ਬਰਨਾਲਾ ਰੋਡ ਦੇ ਉੱਤੇ ਜਿਹੜਾ ਸਾਡਾ ਪਿੰਡ ਆ, ਉਹਦੇ ਮੇਨ ਸਟੇਟ ਹਾਈਵੇ ਦੇ ਥੱਲੇ ਦੀ ਮੰਨ ਕੇ ਚੱਲੋ ਹਰ ਸੌ ਮੀਟਰ ਮਗਰ ਮੇਰਾ ਖਿਆਲ ਪੁਲੀ ਹੁੰਦੀ ਸੀ ਜਿੱਥੇ ਆਬਾਦੀ ਸੀਗੀ, ਅਤੇ ਸਾਡੇ ਪਿੰਡ ਦੇ ਅੱਡੇ ਤੋਂ ਦੋ ਤਿੰਨ ਉਰਲੇ ਪਾਸੇ ਸੀ, ਦੋ ਤਿੰਨ ਪਰਲੇ ਪਾਸੇ ਸੀ। ਹੁਣ ਉਹ ਪੁਲੀਆਂ ਦਾ ਪੁਲੀਆਂ ਦਾ ਕੋਈ ਨਾਂ ਨਿਸ਼ਾਨ ਨਹੀਂ, ਹਾਲਾਂਕਿ ਪੁਲੀਆਂ ਉਹ ਧਰਤੀ ਦੇ ਵਿੱਚ ਨੱਪੀਆਂ ਵੀ ਹੈ, ਪਰ ਜਿੱਥੋਂ ਉਹਦੀ ਐਂਟਰੀ ਸੀ ਅਤੇ ਪਾਣੀ ਨੇ ਬਾਹਰ ਨਿਕਲਣਾ ਸੀ, ਉਹ ਖਤਮ ਕਰਤਾ। ਉਹ ਖਤਮ ਕਿਹਨੇ ਕੀਤਾ? ਅਸੀਂ ਕੀਤਾ। ਕਿਸੇ ਨੇ ਉੱਥੇ ਕੂੜਾ ਸੁੱਟਤਾ, ਕਿਸੇ ਨੇ ਲਿਆ ਕੇ ਆਪਦੇ ਘਰ ਤੋਂ ਟੁੱਟ ਭੱਜ ਲਿਆ ਕੇ ਉੱਥੇ ਢੇਰੀ ਕਰਤੀ, ਉਹਨਾਂ ਚੀਜ਼ਾਂ ਨਾਲ ਉਹ ਬੰਦ ਹੋ ਗਿਆ, ਬੰਦ ਹੋ ਗਿਆ। ਪਰ ਦਿੱਕਤ ਕਦੋਂ ਆਉਂਦੀ ਹੈ? ਜਦੋਂ ਇਹੋ ਜਿਹੀ ਸਥਿਤੀ ਬਣਦੀ ਹੈ ਕੋਈ। ਹੁਣ ਤੁਸੀਂ ਆਮ ਮੋਟਾ ਜਿਹਾ ਦੇਖ ਲਓ ਵੀ ਜਿੱਥੇ ਆਬਾਦੀ ਹੋਊਗੀ ਉੱਥੇ ਸੜਕ ਟੁੱਟੂਗੀ। ਸੜਕ ਕਿਉਂ ਟੁੱਟੂਗੀ? ਕਿਉਂਕਿ ਅਸੀਂ ਸੜਕ ਨੂੰ ਤਰੀਕੇ ਨਾਲ ਰੱਖਣਾ ਨਹੀਂ ਚਾਹੁੰਦੇ। ਸਾਡੇ ਘਰ ਦਾ ਪਾਣੀ ਸੜਕ 'ਤੇ ਖੜ੍ਹ ਜੇ ਜਾ ਕੇ, ਠੀਕ ਹੈ, ਭਾਵੇਂ ਸੜਕ ਟੁੱਟਦੀ ਹੈ ਟੁੱਟ ਜੇ। ਦੇਖੋ, ਮੇਰਾ ਵੀ ਘਰ ਜਮਾਂ ਰੋਡ ਦੇ ਉੱਤੇ ਹੈ ਔਰ ਮੈਂ ਫਰਸ਼ ਵੀ ਲਾਇਆ ਘਰ ਦੇ ਮੂਹਰੇ, ਪਰ ਮੇਰਾ ਫਰਸ਼ ਲਾਇਆ ਕਦੇ ਵੀ ਕੋਈ ਬੰਦੇ ਨੂੰ ਮੇਰਾ ਚੈਲੰਜ ਆ ਕੇ ਦੇਖ ਲੇ, ਉਹ ਸੜਕ ਤੋਂ ਨੀਵਾਂ ਕਰਕੇ ਲਾਇਆ ਹੋਇਆ। ਕਿਉਂ ਲਾਇਆ ਵਾ? ਕਿਉਂਕਿ ਵੀ ਸੜਕ ਦਾ ਪਾਣੀ ਮੇਰੇ ਘਰ ਵਾਲੇ ਉਹਦੇ ਫਰਸ਼ ਤੋਂ ਤਿਲਕ ਕੇ ਥੱਲੇ ਗਾਂਹ ਅੱਗੇ ਚਲਿਆ ਜਾਵੇ, ਸੜਕ 'ਤੇ ਨਾ ਖੜ੍ਹੇ। ਜੇ ਸੜਕ 'ਤੇ ਖੜੂਗਾ ਤਾਂ ਟੁੱਟੂਗਾ ਹੀ। ਆਬਾਦੀ 'ਚ ਟੁੱਟਣੀਆਂ ਇਹ ਕਾਰਨ ਹੁੰਦਾ, ਠੀਕ ਹੈ। ਜਦੋਂ ਅਸੀਂ ਆਪਦਾ ਘਰ ਚੱਕ ਲਿਆ, ਸੜਕ 'ਤੇ ਪਾਣੀ ਖੜ੍ਹਨ ਲੱਗ ਗਿਆ। ਪਾਣੀ ਕੁੱਲ ਮਿਲਾ ਕੇ ਜਿਹੜੀ ਸਥਿਤੀ ਬਣਨ ਵਾਲੀ ਹੈ ਉਹ ਸਾਡੀਆਂ ਨਲਾਇਕੀਆਂ ਦੇ ਕਾਰਨ ਹੀ ਹੁੰਦੀ ਹੈ। ਹੁਣ ਤੁਸੀਂ ਸਰਕਾਰਾਂ ਦੀ ਲੈ ਲਓ, ਚਲੋ ਇਹ ਵੀ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਕਰ ਲੈਂਦੇ ਹਾਂ। ਸਰਕਾਰ ਨੇ ਸੜਕ ਬਣਾਉਣੀ ਹੈ, ਪਰ ਸੜਕ ਤੋਂ ਪਹਿਲਾਂ ਕਦੇ ਉਹਨਾਂ ਨੇ, ਮੈਂ ਨਹੀਂ ਅੱਜ ਤੱਕ ਦੇਖਿਆ ਕਿ ਉਹਦੇ ਵਿੱਚ ਉਹਨਾਂ ਨੇ ਕੀਤਾ ਹੋਊਗਾ ਵੀ ਭਾਈ ਇਹਦੇ ਪਾਣੀ ਦਾ ਨਿਕਾਸ ਕੀ ਹੈ ਜਾਂ ਪਾਣੀ ਇਹਦਾ ਕਿੱਧਰ ਜਾਊਗਾ। ਅਕਸਰ ਨੂੰ ਮੀਂਹ ਪਊਗਾ ਤਾਂ ਸੜਕ 'ਤੇ ਹੀ ਪਊਗਾ। ਆਹ ਬਠਿੰਡਾ ਅੰਮ੍ਰਿਤਸਰ ਰੋਡ ਹੈ, ਇਹਦੇ ਸਾਈਡਾਂ 'ਤੇ ਨਾਲਾ ਵੀ ਬਣਾਇਆ, ਨਾਲੇ ਲੋਕਾਂ ਨੇ ਭਰ ਕੇ ਅਤੇ ਅਗਾਂਹ ਘਰਾਂ ਨੂੰ ਆਪਦੇ ਰਸਤੇ ਬਣਾ ਲਏ। ਉਹ ਨਾਲੇ ਵੀ ਉਹਨਾਂ ਨੇ ਇਹੋ ਜਿਹੇ ਬਣਾਏ, ਕੋਈ ਲੈਵਲ 'ਚ ਨਹੀਂ ਬਣੇ। ਲੈ ਬਾਜਾਖਾਨੇ ਆ, ਬਾਜੇਖਾਨੇ ਦੇ ਨਾਲ ਹੀ ਡਰੇਨ ਹੈ, ਡਰੇਨ 'ਚ ਪਾਉਣਾ ਸੀ ਉਹ ਨਾਲਾ, ਅਤੇ ਬਾਜੇਖਾਨੇ ਵਾਲੇ ਉਹ ਨਾਲੇ ਭਰੇ ਖੜ੍ਹੇ ਆ, ਉਹਦਾ ਲੈਵਲ ਨਹੀਂ ਬਣਾਇਆ ਵੀ ਉਹਦਾ ਲੈਵਲ ਬਣਾਓ ਵੀ ਉਹ ਆਟੋਮੈਟਿਕਲੀ ਜਾ ਕੇ ਡਰੇਨ 'ਚ ਪਾਣੀ ਪੈ ਜੇ, ਪਾਈਪਾਂ ਨੱਪ ਦਿਓ, ਕੁਛ ਕਰ ਲਓ। ਪਰ ਰੌਲਾ ਕੀ ਹੈ ਵੀ ਸਾਡੇ ਲੋਕਾਂ ਨੇ ਉਦੋਂ ਧਿਆਨ ਨਹੀਂ ਦੇਣਾ ਇਹਨਾਂ ਚੀਜ਼ਾਂ 'ਚ ਜਦੋਂ ਸੜਕ ਬਣਦੀ ਹੈ, ਮਗਰੋਂ ਉਹਦੇ ਤਕਲੀਫ ਹੋ ਗਈ। ਤੁਸੀਂ ਹੁਣ ਮੰਨ ਕੇ ਚੱਲੋ ਬਾਜੇਖਾਨੇ ਚੌਂਕ 'ਚ ਪਾਣੀ ਖੜ੍ਹਾ ਹੋਊਗਾ, ਮੈਂ ਤਾਂ ਖੈਰ ਗਿਆ ਨਹੀਂ ਮੀਂਹ ਜਦੋਂ ਦਾ ਪੈਣ ਲੱਗਿਆ, ਪਰ ਜਿਹੜੇ ਗਏ ਆ ਉਹ ਇਹ ਦੇਖ ਲਿਓ ਖੜ੍ਹਾ ਹੋਊਗਾ ਨਾ, ਔਰ ਉੱਥੋਂ ਦੀ ਲੰਘ ਕੇ ਜਾ ਕੇ ਤੁਸੀਂ ਜੀਦੇ ਵਾਲੇ ਟੋਲ ਪਲਾਜ਼ੇ 'ਤੇ ਪਰਚੀ ਕਟਾਉਂਦੇ ਆ, ਠੀਕ ਹੈ। ਮੈਂ ਕਹਿੰਦਾ ਵੀ ਹਜ਼ਾਰ ਮਗਰ ਵੀ ਇੱਕ ਬੰਦੇ ਨੇ ਨਹੀਂ ਕਿਹਾ ਹੋਣਾ ਕਿਤੇ ਵੀ ਭਾਈ ਉੱਥੇ ਪਾਣੀ ਖੜ੍ਹਦਾ, ਤੁਸੀਂ ਉਹ ਸਾਫ਼ ਕਰੋ, ਫਿਰ ਅਸੀਂ ਤਾਂ ਟੋਲ ਵਾਲੀ ਪਰਚੀ ਦੇ। ਹਾਲਾਂਕਿ ਟੋਲ ਦਾ ਮਤਲਬ ਇਹ ਹੈ ਵੀ ਤੁਹਾਨੂੰ ਵਧੀਆ ਸੜਕ ਮਿਲੀ ਹੋਵੇ, ਮੇਨਟੇਨ ਹੋਈ ਵੀ, ਠੀਕ ਹੈ, ਉਹਦੇ 'ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ, ਫੇਰ ਟੋਲ ਦੇਣਾ। ਜੇ ਕਿਤੇ ਖੱਡਾ ਪਿਆ ਹੋਵੇ ਤੁਸੀਂ ਟੋਲ ਦੇਣ ਦਾ ਤੁਹਾਡਾ ਉਹ ਰਾਈਟ ਨਹੀਂ ਹੈਗਾ ਉਹਦੇ 'ਚ, ਉਹਨੂੰ ਕਹੋ ਵੀ ਟੋਆ ਭਰ, ਸਾਡੀ ਨੁਕਸਾਨ ਹੋ ਸਕਦਾ, ਠੀਕ ਹੈ ਨਾ। ਹੁਣ ਅਸੀਂ ਅਵੇਸਲੇ ਹੋ ਗਏ, ਅਸੀਂ ਕੋਈ ਬਹੁਤੇ ਸਿਆਣੇ ਨਹੀਂ।
ਜਿੰਨੇ ਅਸੀਂ ਪੜ੍ਹਦੇ ਲਿਖਦੇ ਜਾਂਦੇ ਹਾਂ ਨਾ, ਉਨੇ ਅਸੀਂ ਬੇਵਕੂਫ ਹੀ ਹੁੰਦੇ ਜਾਂਦੇ ਹਾਂ, ਕਿਉਂਕਿ ਬੇਵਕੂਫ ਇਹ ਹੈ ਵੀ ਅਸੀਂ ਹੱਥ ਲਾ ਕੇ ਤਾਂ ਰਾਜੀ ਨਹੀਂ ਕਿਸੇ ਚੀਜ਼ ਨੂੰ। ਹਰ ਇੱਕ ਕੰਮ ਕਹਿੰਦੇ ਹਾਂ ਮਸ਼ੀਨ ਨਾਲ ਹੋਵੇ, ਅਤੇ ਮਸ਼ੀਨਾਂ ਸਾਰੇ ਕੰਮ ਕਰਦੀਆਂ ਨੇ ਹੁੰਦੀਆਂ। ਜਿੱਥੇ ਮਰਜ਼ੀ ਤੁਸੀਂ ਜਾ ਵੜਿਓ, ਦੁਨੀਆ ਦੇ ਕਿਸੇ ਕੋਨੇ 'ਚ ਜਾ ਵੜਿਓ, ਕਿਉਂਕਿ ਮਸ਼ੀਨ ਨੂੰ ਆਪਰੇਟ ਕਰਨ ਵਾਸਤੇ ਵੀ ਬੰਦਾ ਚਾਹੀਦਾ। ਹੁਣ ਤੁਸੀਂ ਮੰਨ ਲਓ ਜੇ ਸੀ ਬੀ ਦੀ ਲੈ ਲਈਏ ਆਪਾਂ ਵੀ ਇੱਥੋਂ ਸਫਾਈ ਕਰ ਦਿਓ, ਫਿਰ ਵੀ ਕਹੀਂ ਨਾ ਕੋਈ ਨਾ ਕੋਈ ਤੁਹਾਨੂੰ ਟੱਕ ਮਾਰਨਾ ਹੀ ਪਊਗਾ, ਠੀਕ ਹੈ। ਇਕੱਲੀ ਜੇ ਸੀ ਬੀ ਨੇ ਕੁਛ ਨਹੀਂ ਕਰਨਾ। ਹੁਣ ਅਸੀਂ ਆਪਦੇ ਘਰੋਂ ਘਰ ਮੂਹਰੋਂ ਪਾਣੀ ਕੱਢ ਕੇ ਰਾਜੀ ਨਹੀਂ, ਠੀਕ ਹੈ। ਚੰਗੇ ਜਿਨ੍ਹਾਂ ਨੂੰ ਮਹਾਰਾਜ ਨੇ ਬਖਸ਼ੀਆਂ ਜ਼ਮੀਨਾਂ ਜਾਇਦਾਦਾਂ, ਜਿਹਨਾਂ ਕੋਲੇ ਵੀਹ ਤੀਹ ਪੰਜਾਹ ਸੌ ਕਿੱਲਾ ਹੈ, ਕਮ ਸੇ ਕਮ ਉਹ ਰੀਚਾਰਜ ਸਿਸਟਮ ਤਾਂ ਬਣਾ ਲੈਣ। ਉਹਨਾਂ ਦੇ ਵੀਹ ਤੀਹ ਮੋਟਰਾਂ ਵੀ ਹੁੰਦੀਆਂ ਔਰ ਧਰਤੀ ਦਾ ਪਾਣੀ ਕੱਢਣ 'ਤੇ ਜ਼ੋਰ ਲੱਗਿਆ ਹੁੰਦਾ ਉਹਨਾਂ ਦਾ, ਠੀਕ ਹੈ। ਦੇਖੋ, ਜੇ ਫਲੱਡ ਆਊਗਾ ਤਾਂ ਉਹਨਾਂ ਨੇ ਵੀ ਰੁੜਨਾ, ਜੇ ਮੇਰੇ ਵਰਗੇ ਮਾਤੜ ਨੇ ਰੁੜਨਾ, ਗਰੀਬ ਨੇ, ਤਾਂ ਉਹਨਾਂ ਨੇ ਵੀ ਰੁੜਨਾ। ਪਰ ਉਹਦੇ ਤੋਂ ਸਥਿਤੀਆਂ ਤੋਂ ਬਚਿਆ ਜਾ ਸਕਦਾ, ਕਿਉਂਕਿ ਆਪਣੇ ਨੇੜੇ ਇੱਧਰ ਕੋਈ ਦਰਿਆ ਹੈ ਨਹੀਂ ਗਾ। ਉਵੇਂ ਫਲੱਡ ਨਹੀਂ ਆਉਂਦਾ ਜਿਵੇਂ ਮੰਨ ਕੇ ਚੱਲੋ ਵੀ ਮਾਝੇ ਦੇ ਦੁਆਬੇ 'ਚ ਆਉਂਦੇ ਆ, ਕਿਉਂਕਿ ਉਹ ਤਾਂ ਉੱਪਰਲਾ ਪਾਣੀ ਆਉਂਦਾ, ਦਰਿਆ ਦੇ ਫਲੋਅ ਨਾਲ ਆਉਣਾ। ਆਪਣੇ ਤਾਂ ਲੋਕਲ ਪਾਣੀ ਨਾਲ ਹੀ ਬਣਨਾ ਜਿਹੜਾ ਸਿਸਟਮ ਬਣਨਾ, ਪਰ ਅਸੀਂ ਉਹ ਲੋਕਲ ਪਾਣੀ ਨੂੰ ਸਾਂਭ ਨਹੀਂ ਸਕਦੇ, ਉਹਨੂੰ ਖਰਾਬ ਵੀ ਕਰ ਰਹੇ ਹਾਂ ਔਰ ਉਹਦੇ ਤੋਂ ਕੋਈ ਕੰਮ ਨਹੀਂ ਲੈ ਰਹੇ। ਅਸੀਂ ਉਹਦੇ ਤੋਂ ਕੰਮ ਲਈਏ। ਬਾਰਿਸ਼ ਪੈ ਰਹੀ ਹੈ ਹੁਣ ਜਿਵੇਂ, ਇਹਨੂੰ ਧਰਤੀ ਛੱਡਿਆ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਟਿਊਬਵੈੱਲ ਹੈ ਉਹਨਾਂ ਦਾ ਲੈਵਲ ਪਾਣੀ ਦਾ ਉੱਚਾ ਹੋ ਜਾਊ। ਹਰ ਸਾਲ ਮੰਨ ਕੇ ਚੱਲੋ ਤੁਸੀਂ ਵੀ ਇੱਕ ਇੱਕ ਪੈਪ ਪਾਉਂਦੇ ਆਪਾਂ ਦਸ ਫੁੱਟ ਵਾਲੀ ਮੱਛੀ ਮੋਟਰ ਦੇ, ਠੀਕ ਹੈ, ਉਹ ਪਾਣੀ ਬੰਦ ਹੋ ਜੂ ਜੇ ਤੁਸੀਂ ਕੱਸੀ ਦਾ ਪਾਣੀ ਔਰ ਮੀਂਹ ਦਾ ਪਾਣੀ ਰੀਚਾਰਜ ਸਿਸਟਮ ਬਣਾ ਕੇ ਧਰਤੀ ਛੱਡਣ ਲੱਗ ਗਏ, ਠੀਕ ਹੈ। ਬਹੁਤ ਸਾਰੇ ਬੰਦਿਆਂ ਨੂੰ ਮੇਰੀਆਂ ਗੱਲਾਂ ਨਾਲ ਨਹੀਂ ਸਹਿਮਤ ਹੋਣਗੇ, ਚਲੋ ਜਿਨ੍ਹਾਂ ਦਾ ਨਹੀਂ ਸਹਿਮਤ ਉਹਨਾਂ ਦਾ ਵੀ ਧੰਨਵਾਦ ਹੈ, ਜਿਹੜੇ ਸਹਿਮਤ ਉਹਨਾਂ ਦਾ ਵੀ ਧੰਨਵਾਦ ਹੈ। ਪਰ ਸਾਡਾ ਫਰਜ਼ ਹੈ ਇਹ, ਜਿੰਨੀ ਕੁ ਸਾਡੇ ਦਿਮਾਗ 'ਚ ਆਉਂਦੀ ਹੈ ਗੱਲ ਅਸੀਂ ਕਹੀਏ, ਕਿਉਂਕਿ ਸਾਨੂੰ ਸਾਡੇ ਬਜ਼ੁਰਗ ਨੇ ਇਹ ਗੱਲ ਦੱਸੀ ਸੀ ਵੀ ਜੇ ਕੋਈ ਬੱਚਾ ਗੱਲ ਕਰ ਰਿਹਾ ਨਾ, ਉਹਨੂੰ ਧਿਆਨ ਨਾਲ ਸੁਣ ਲਓ। ਜੇ ਉਹ ਦਸ ਗੱਲਾਂ ਕਰ ਰਿਹਾ ਤਾਂ ਕਮ ਸੇ ਕਮ ਤਾਂ ਦੋ ਗੱਲਾਂ ਜਾਂ ਇੱਕ ਗੱਲ ਤਾਂ ਤੇਰੇ ਕੰਮ ਦੀ ਹੋਊਗੀ ਉਹਦੇ 'ਚ, ਠੀਕ ਹੈ। ਜਿਹੜਾ ਬੰਦਾ ਵੀ ਕੋਈ ਗੱਲ ਕਰ ਰਿਹਾ ਉਹਦੀ ਗੱਲ ਨੂੰ ਧਿਆਨ ਨਾਲ ਸੁਣ ਲਓ। ਇਕੱਲੀਆਂ ਰੀਲਾਂ ਦੇਖਣ 'ਤੇ ਨੱਚਣ ਟੱਪਣ ਤੱਕ ਜਿਹੜਾ ਦੇਖਣਾ, ਉਹ ਦੇ ਵਿੱਚੋਂ ਕੱਖ ਨਹੀਂ ਨਿਕਲਣਾ। ਜਿਹੜੀਆਂ ਕੋਈ ਗੱਲਾਂ ਕਰ ਰਿਹਾ ਨਾ, ਚਾਹੇ ਕਿਸੇ ਦਾ ਵੀ ਬੰਦਾ, ਕੋਈ ਵੀ ਬੰਦਾ ਹੈ, ਠੀਕ ਹੈ, ਵੀ ਉਹਦੇ 'ਚ ਮਾੜੇ ਤੋਂ ਮਾੜੇ ਮੇਰੇ ਵਰਗੇ ਮਾਤੜ ਦੀ ਵੀ ਇੱਕ ਅੱਧੀ ਗੱਲ ਕੰਮ ਦੀ ਹੋਊਗੀ, ਠੀਕ ਹੈ। ਬੜੇ ਗੁਣੀ ਗਿਆਨੀ ਬੰਦੇ ਹੁੰਦੇ ਨੇ, ਉਹਨਾਂ ਦੀਆਂ ਗੱਲਾਂ ਨੂੰ ਸੁਣਿਆ ਕਰੋ। ਅਤੇ ਇਹ ਕੁਦਰਤ ਨੂੰ ਬਚਾਉਣ ਵਾਲੀਆਂ ਮਤਲਬ ਕਿ ਜਿਹੜੀਆਂ ਚੀਜ਼ਾਂ, ਜੇ ਅਸੀਂ ਇਹਨਾਂ ਨੂੰ ਬਚਾਵਾਂਗੇ ਤਾਂ ਫੇਰ ਹੀ ਕੁਛ ਬਣੂਗਾ। ਹੁਣ ਅਸੀਂ ਤਾਂ ਉਸ ਰਾਹ ਚੱਲੇ ਹੀ ਨਹੀਂ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਅਸੀਂ ਰਾਹ 'ਤੇ ਚੱਲੇ ਨਹੀਂ, ਅਸੀਂ ਗੁਰੂ ਨਾਨਕ ਦੇ ਸਿੱਖ ਬਣ ਜਾਂਦੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੁਣ ਨਾ ਤਾਂ ਅਸੀਂ ਪਵਨ ਨੂੰ ਸਾਫ਼ ਰੱਖ ਸਕਦੇ ਹਾਂ, ਮਾਰ ਮਾਰ ਸਪਰੇਹਾਂ, ਪਵਨ ਵੀ ਗੰਧਲੀ ਕੀਤੀ ਪਈ ਹੈ। ਪਾਣੀ ਪਿਤਾ, ਪਿਤਾ ਨੂੰ ਵੀ ਕੋਈ ਨਹੀਂ ਸਾਂਭਦੇ ਪਾਣੀ। ਹੁਣ ਵਿਚਾਰਾ ਡਰੇਨਾਂ ਵਿੱਚ ਦੀ ਪੈ ਕੇ ਪਾਕਿਸਤਾਨ ਨੂੰ ਉੱਠ ਜਾਣਾ, ਠੀਕ ਹੈ। ਜਦੋਂ ਨਹੀਂ ਹੁੰਦਾ ਤਾਂ ਪਾਕਿਸਤਾਨ ਤੋਂ ਰੋਕ ਲੈਂਦੇ ਹਾਂ। ਅਤੇ ਸਾਰਿਆਂ ਦਾ ਤੁਹਾਡਾ ਧੰਨਵਾਦ, ਇਹਨੂੰ ਸੁਣਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਕੋਈ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਸੌਰੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ 'ਤੇ ਆਪਣੇ ਸੁਜੈਸ਼ਨ ਦਿਓ, ਆਪਣੀ ਟਿੱਪਣੀ ਕਰੋ ਅਤੇ ਸ਼ੇਅਰ ਲਿੰਕ ਕਰੋ। ਧੰਨਵਾਦ।